ਤੋਂ ਆਇਆ ਤੇ ਪਤਾ ਨਹੀਂ ਇਹ ਕਿਤੇ ਪਾਕਿਸਤਾਨ ਦੇ ਨਾਲ ਨਾ ਰਲਿਆ ਹੋਵੇ, ਮਗਰ ਉਹਨਾਂ ਦਾ ਵਿਚਾਰਿਆਂ ਦਾ ਕੋਈ ਲੈਣਾ ਦੇਣਾ ਕਈਆਂ ਦਾ ਹੁੰਦਾ ਨਹੀਂ ਆ। ਤੇ ਮੈਂ ਨਹੀਂ ਚਾਹੁੰਦਾ ਕਿ ਸਾਡੀ ਕੌਮ ਦੇ ਉੱਪਰ ਵੀ ਇਦਾਂ ਦਾ ਕੋਈ ਲੇਬਲ ਲੱਗ ਜੇ ਵੀ ਇਹ ਮਸੀਹ ਹੈ ਤੇ ਗਲਤ ਬੰਦਾ ਵਾ। ਇਸ ਚੀਜ਼ ਦੀ ਸਾਨੂੰ ਚਿੰਤਾ ਵਾ, ਕਿਉਂਕਿ ਤੁਸੀਂ ਮੈਨੂੰ ਜ਼ਿੰਮੇਵਾਰੀ ਦਿੱਤੀ ਆ ਮਸੀਹ ਕੌਮ ਦੀ। ਅੱਜ ਮੈਨੂੰ ਮਿਨੋਰਟੀ ਕਮਿਸ਼ਨ ਦਾ ਚੇਅਰਮੈਨ ਬਣਾਇਆ ਗਿਆ। ਤੁਸੀਂ ਦੇਖ ਰਹੇ ਹੋ, ਮੈਂ ਹਰ ਜ਼ਿਲ੍ਹੇ ਦੇ ਵਿੱਚ ਜਾ ਰਿਹਾ। ਕੱਲ ਮੈਂ ਪਟਿਆਲਾ ਦੇ ਵਿੱਚ ਗਿਆ ਪਾਸਟਰ ਜੀ, ਉੱਥੇ ਮੈਂ ਨਿਰਦੇਸ਼ ਦਿੱਤੇ, ਤੁਸੀਂ ਸਾਰਿਆਂ ਨੇ ਦੇਖਿਆ ਹੋਵੇਗਾ ਸੋਸ਼ਲ ਮੀਡੀਆ ਤੇ, ਐਸਐਸਪੀ ਸਾਹਿਬ ਬੈਠੇ ਸੀ ਉੱਥੇ, ਐਸਪੀ ਸਾਹਿਬ ਬੈਠੇ ਸੀ, ਐਸਡੀਐਮ ਸਾਹਿਬ ਬੈਠੇ ਸੀ, ਏਡੀਸੀ ਸਾਹਿਬ ਬੈਠੇ ਸੀ। ਮੈਂ ਦੱਸਿਆ ਵੀ ਸਾਨੂੰ ਆਪਣੇ ਧਰਮ ਦਾ ਪ੍ਰਚਾਰ ਪ੍ਰਸਾਰ ਕਰਨ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ। ਸਾਡੇ ਲੋਕਾਂ ਨੂੰ, ਸਾਡਾ ਅੱਗੇ ਕ੍ਰਿਸਮਸ ਆ ਰਿਹਾ, ਉਹਨੂੰ ਮਨਾਉਣ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ।
ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅਜਨਾਲਾ ਤੋਂ, ਜਿੱਥੇ ਕਿ ਪਾਸਟਰ ਔਰ ਯੂਥ ਮੀਟਿੰਗ ਜੋ ਰੱਖੀ ਗਈ ਸੀ। ਸੋ ਸਾਡੇ ਨਾਲ ਚੇਅਰਮੈਨ ਘੱਟ ਗਿਣਤੀ ਕਮਿਸ਼ਨ ਦੇ ਸ੍ਰੀ ਜਤਿੰਦਰ ਸਿੰਘ ਗੌਰਵ ਜੀ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਅ, ਪ੍ਰਧਾਨ ਜੀ, ਜੋ ਅੱਜ ਅਜਨਾਲਾ ਵਿੱਚ ਪਹੁੰਚੇ ਹੋ, ਯੂਥ ਮੀਟਿੰਗ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਸੋ ਸਰ, ਮੇਰੇ ਵੱਲੋਂ ਜੈ ਮਸੀਹ ਦੀ। ਅਸੀਂ ਬਹੁਤ ਚਿੰਤਤ ਸਾਂ ਪਿਛਲੇ ਸਮੇਂ ਦੇ ਵਿੱਚ ਵੀ ਸਾਡਾ ਜਿਹੜਾ ਯੂਥ ਹੈ, ਨੌਜਵਾਨ ਹੈ ਜਿਹੜੇ ਆ, ਨਸ਼ਿਆਂ ਦੇ ਵਿੱਚ ਨਸ਼ਿਆਂ ਦੇ ਵਿੱਚ ਜਾ ਰਹੇ ਨੇ ਔਰ ਸਾਡੇ ਬਾਰਡਰ ਏਰੀਏ ਦੇ ਜਿੰਨੇ ਵੀ ਨੌਜਵਾਨ ਨੇ, ਉਹਨਾਂ ਨੂੰ ਕੁਝ ਏਜੰਸੀਆਂ ਵੱਲੋਂ ਵਰਗਲਾ ਕੇ ਗਲਤ ਕੰਮਾਂ ਦੇ ਵਿੱਚ ਉਹਨਾਂ ਨੂੰ ਧੱਕਿਆ ਜਾ ਰਿਹਾ। ਉਹਨਾਂ ਨੂੰ ਅਵੇਅਰ ਕਰਨ ਦੇ ਲਈ ਅੱਜ ਉਹਨਾਂ ਦੇ ਮਾਪੇ ਜਿਹੜੇ ਸੀ ਉਹ ਸੱਦੇ ਗਏ ਨੇ। ਕੁਛ ਨੌਜਵਾਨ ਵੀ ਬਹੁਤ ਵੱਡੀ ਗਿਣਤੀ 'ਚ ਆਏ ਨੇ ਔਰ ਸਾਡੇ ਪਾਦਰੀ ਸਾਹਿਬਾਨ ਬਹੁਤ ਵੱਡੀ ਗਿਣਤੀ 'ਚ ਆਏ ਨੇ, ਕਿਉਂਕਿ ਅਸੀਂ ਸਮਝਦੇ ਹਾਂ ਵੀ ਅਹ ਜਿਹੜੇ ਪਰਮੇਸ਼ਵਰ ਦੇ ਦਾਸ ਨੇ, ਉਹਨਾਂ ਦੀ ਗੱਲ ਨੂੰ ਲੋਕ ਸੁਣਦੇ ਨੇ। ਔਰ ਕੱਲ ਸੰਡੇ ਆ, ਅਸੀਂ ਉਹਨਾਂ ਸਾਰਿਆਂ ਨੂੰ ਬੇਨਤੀ ਕੀਤੀ ਆ ਵੀ ਆਪਣੀ ਆਪਣੀਆਂ ਚਰਚਾਂ ਦੇ ਵਿੱਚ ਅਨਾਊਂਸਮੈਂਟ ਕਰੋ ਵੀ ਅਗਰ ਕੋਈ ਵੀ ਤੁਹਾਨੂੰ ਕੋਈ ਗਲਤ ਕਾਲ ਆਉਂਦੀ ਆ, ਕੋਈ ਦੇਸ਼ ਵਿਰੋਧੀ ਤਾਕਤ ਤੁਹਾਡੇ ਨਾਲ ਅ, ਅ, ਗੱਲ ਕਰਦੀ ਹੈ, ਤਾਂ ਉਹਨਾਂ ਨਾਲ ਗੱਲ ਨਾ ਕਰੋ, ਪੁਲਿਸ ਨੂੰ ਇਤਲਾਹ ਦੇਵੋ। ਔਰ ਇਹਨਾਂ ਏਜੰਸੀਆਂ ਜਿਹੜੀਆਂ ਸਾਡੀਆਂ ਨੌਜਵਾਨ ਪੀੜ੍ਹੀ ਨੂੰ ਗਰਕ ਕਰਨਾ ਚਾਹੁੰਦੀਆਂ, ਉਹਨਾਂ ਤੋਂ ਉਹਨਾਂ ਨੂੰ ਬ- ਕਿੱਦਾਂ ਬਚਾ ਸਕੀਏ, ਇਸ ਲਈ ਅਸੀਂ ਜਿਹੜੇ ਆ ਅਵੇਅਰਨੈਸ ਕੈਂਪ ਜਿਹੜੇ ਲਗਾ ਰਹੇ ਆ। ਔਰ ਅੱਜ ਪਹਿਲੀ ਸ਼ੁਰੂਆਤ ਜਿਹੜੀ ਅਸੀਂ ਅਜਨਾਲੇ ਤੋਂ ਕੀਤੀ ਆ ਔਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਅਸੀਂ ਇਹ ਕੈਂਪ ਲਗਾਵਾਂਗੇ ਔਰ ਆਪਣੇ ਨੌਜਵਾਨਾਂ ਨੂੰ ਔਰ ਪਰਮੇਸ਼ਵਰ ਦੇ ਦਾਸਾਂ ਨੂੰ ਅਪੀਲ ਕਰਾਂਗੇ ਵੀ ਬੁਰੀ ਸੰਗੀ ਸੰਗਤੀ ਤੋਂ ਬਚ ਕੇ, ਪਰਮੇਸ਼ਵਰ ਦੇ ਲੜ ਲੱਗ ਕੇ ਆਪਣੇ ਸਮਾਜ ਨੂੰ ਕਿੱਦਾਂ ਤੁਸੀਂ ਬਚਾਉਣਾ, ਕਿੱਦਾਂ ਬਚ ਕੇ ਰਹਿਣਾ, ਉਹਨਾਂ ਨੂੰ ਅਸੀਂ ਅਸੀਂ ਅਵੇਅਰ ਕਰ ਰਹੇ ਹਾਂ।
ਤੇ ਬਿਲਕੁਲ ਪ੍ਰਧਾਨ ਜੀ, ਜਿਵੇਂ ਆਪਾਂ ਪਿਛਲੇ ਦਿਨਾਂ 'ਚ ਦੇਖਿਆ, ਇੱਕ ਰਾਜਨ ਸੀ ਜੋ ਕਿ ਪਿੰਡ ਵੜੈਚ ਤੋਂ, ਜੋ ਹਲਕਾ ਕਾਹਨੂੰਵਾਨ ਦੇ ਵਿੱਚ ਪੈਂਦਾ ਹੈ, ਸੋ ਉਹਨਾਂ ਦਾ ਵੀ ਕਿਸੇ ਵਿਅਕਤੀ ਵੱਲੋਂ ਜੋ ਕਤਲ ਕੀਤਾ ਗਿਆ ਔਰ ਇੱਕ ਜੋ ਲੜਕਾ ਜੋ ਤਿਬੜੀ ਦੇ ਕਰੀਬ ਜੋ ਉਸ ਨੂੰ ਵੀ ਇਸ ਝੂਠੇ ਕੇਸ ਦੇ ਵਿੱਚ ਫਸਾਇਆ ਗਿਆ। ਸੋ ਕਿਸ ਤਰ੍ਹਾਂ ਦੇਖਦੇ ਹੋ ਇਸ ਤਰ੍ਹਾਂ ਦੇ ਅ, ਹਾਲਾਤਾਂ ਦੇ ਵਿੱਚ ਜੋ ਆਪਣੇ ਕ੍ਰਿਸਚੀਅਨ ਕਮਿਊਨਿਟੀ ਦੇ ਉੱਪਰ ਜੋ ਟਾਰਗੇਟ ਕੀਤਾ ਜਾ ਰਿਹਾ ਔਰ ਉਸ ਦੇ ਉੱਪਰ ਦੇਖਿਆ ਜਾ ਰਿਹਾ ਕਿ ਪ੍ਰਸ਼ਾਸਨ ਵੱਲੋਂ ਜੋ ਪਹਿਲਾਂ ਉਹਨਾਂ ਦੇ ਉੱਪਰ ਪਰਚਾ ਵੀ ਨਹੀਂ ਦਰਜ ਗਿਆ ਅ, ਦਰਜ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਜੇ ਸਾਡਾ ਜਿਹੜਾ ਸਮਾਜ ਬੜਾ ਦਬਿਆ ਔਰ ਕੁਚਲਿਆ ਹੋਇਆ ਸਮਾਜ ਹੈ ਔਰ ਸੰਵਿਧਾਨ ਦੇ ਵਿੱਚ ਵੀ ਇਹ ਲਿਖਿਆ ਗਿਆ ਔਰ ਪੰਜਾਬ ਸਰਕਾਰ ਨੇ ਵੀ ਇਹ ਸਾਨੂੰ ਤਾਕਤ ਦਿੱਤੀ। ਜਿਹੜਾ ਮਾਈਨੋਰਟੀ ਕਮਿਸ਼ਨ ਹੈ, ਉਹ ਘੱਟ ਗਿਣਤੀਆਂ ਦੀ ਰਾਖੀ ਲਈ ਬਣਾਇਆ ਗਿਆ ਔਰ ਦਾਸ ਨੂੰ ਆਪਣੀ ਕੌਮ ਦੀ ਸੇਵਾ ਕਰਨ ਦੇ ਲਈ ਔਰ ਮਾਈਨੋਰਟੀਜ਼ ਦੇ ਨਾਲ ਸੰਬੰਧਿਤ ਜਿੰਨੀਆਂ ਜਾਤੀਆਂ ਵਾ, ਉਹਨਾਂ ਦੀ ਸੇਵਾ ਕਰਨ ਦੇ ਲਈ, ਉਹਨਾਂ ਦੀ ਰਾਖੀ ਕਰਨ ਦੇ ਲਈ ਮੈਨੂੰ ਚੁਣਿਆ ਗਿਆ। ਪਰ ਮੇਰੀ ਜਦੋਂ ਗੱਲ ਹੋਈ, ਮੈਨੂੰ ਪਤਾ ਲੱਗਾ ਵੀ ਸਾਡਾ ਇੱਕ ਨੌਜਵਾਨ ਜਿਹੜਾ ਵਾ, ਉਹਦੀ ਡੈਥ ਹੋ ਗਈ ਆ ਔਰ ਪੁਲਿਸ ਪ੍ਰਸ਼ਾਸਨ ਪਰਚਾ ਨਹੀਂ ਦਰਜ ਕਰ ਰਿਹਾ। ਮੈਂ ਉਸੇ ਟਾਈਮ ਐਸਐਚਓ ਨਾਲ ਗੱਲ ਕੀਤੀ ਔਰ ਐਸਐਸਪੀ ਨਾਲ ਗੱਲ ਕੀਤੀ ਵੀ ਇਹਨਾਂ ਦੇ ਪਰਚਾ ਜਿਹੜਾ ਵਾ ਦਰਜ ਕੀਤਾ ਜਾਏ, ਪਰ ਉਹਨਾਂ ਦੇ ਪਰਚਾ ਦਰਜ ਹੋ ਚੁੱਕਾ, ਪਰ ਉਹਨਾਂ ਚੋਂ ਇੱਕ ਬੰਦਾ ਵੀ ਫੜਿਆ ਗਿਆ ਵਾ ਔਰ ਹੋਰ ਵੀ ਜਿਹੜੇ ਦੋਸ਼ੀ ਨੇ, ਬਹੁਤ ਜਲਦ ਉਹ ਸਲਾਖਾਂ ਦੇ ਪਿੱਛੇ ਹੋਣਗੇ। ਕਦੇ ਨਹੀਂ ਇਹ ਬਰਦਾਸ਼ਤ ਅਸੀਂ ਕਰਾਂਗੇ ਵੀ ਸਾਡੇ ਮਸੀਹ ਕੌਮ ਦੇ ਨਾਲ ਕੋਈ ਧੱਕਾ ਕਰੇ। ਜਿਹੜਾ ਵੀ ਕੋਈ ਧੱਕਾ ਕਰੇਗਾ, ਬਣਦੀ ਕਾਨੂੰਨੀ ਕਾਰਵਾਈ ਉਹ ਤੇ ਜ਼ਰੂਰ ਕਰਵਾਈ ਜਾਏਗੀ। ਪਰ ਤੁਸੀਂ ਕੱਲ੍ਹ ਦੇਖਿਆ ਹੋਵੇਗਾ ਸੋਸ਼ਲ ਮੀਡੀਆ ਤੇ, ਇੱਕ ਸਾਡਾ ਨੌਜਵਾਨ ਸੀ ਗੁਰਦਾਸਪੁਰ ਦੇ ਵਿੱਚ, ਜਿਹਨੂੰ ਝੂਠਾ ਕੇਸ ਪਾ ਕੇ ਪੁਲਿਸ ਨੇ ਫਸਾਉਣ ਦੀ ਕੋਸ਼ਿਸ਼ ਕੀਤੀ ਸੀ। ਉੱਥੇ ਵੀ ਮੈਂ ਪ੍ਰਸ਼ਾਸਨ ਨਾਲ ਗੱਲ ਕੀਤੀ ਔਰ ਉਸ ਲੜਕੇ ਨੂੰ ਛੁਡਵਾਇਆ। ਔਰ ਜਿਹੜਾ ਵੀ ਕੇਸ ਕੋਈ ਮੇਰੇ ਧਿਆਨ ਦੇ ਵਿੱਚ ਆਉਂਦਾ ਤੇ ਅਸੀਂ ਤਤਪਰ ਤਤ ਤਿਆਰ ਹਾਂ। ਸਾਡੀਆਂ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦੀਆਂ ਟੀਮਾਂ, ਸਾਡੇ ਬੰਟੀ ਅਜਨਾਲਾ ਜੀ, ਲੂਕਸ ਜੀ ਔਰ ਹੋਰ ਵੀ ਸਾਡੇ ਸਾਥੀ ਜਿੱਦਾਂ ਰੋਹਿਤ ਮਲਿਕ ਜੀ, ਦੀਪਕ ਜੀ, ਰਮਨ ਜੀ, ਸਾਰੇ ਅਸੀਂ ਤਤਪਰ ਤਤ ਤਿਆਰ ਰਹਿੰਦੇ ਹਾਂ ਵੀ ਜਿੱਥੇ ਵੀ ਕਿਤੇ ਸਾਡੀ ਕੌਮ ਨਾਲ ਧੱਕਾ ਹੁੰਦਾ, ਸਾਨੂੰ ਪਤਾ ਲੱਗਦਾ, ਅਸੀਂ ਉੱਥੇ ਪਹੁੰਚ ਜਾਂਦੇ ਹਾਂ, ਸਾਡੀ ਟੀਮ ਪਹੁੰਚ ਜਾਂਦੀ ਆ ਔਰ ਜਿੱਥੇ ਵੀ ਸੰਬੰਧਿਤ ਅਧਿਕਾਰੀਆਂ ਨਾਲ ਗੱਲ ਕਰਨ ਦੀ ਲੋੜ ਪੈਂਦੀ ਆ ਔਰ ਮੈਂ ਗੱਲ ਕਰਕੇ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਹੈ ਕਰਵਾ ਕੇ ਮੁਜਰਮਾਂ ਨੂੰ ਸਜ਼ਾ ਦਵਾਈ ਦੀ ਹੈ। ਧੰਨਵਾਦ।
ਦੇਖ ਸਕਦੇ ਹਾਂ ਕਿ ਜਿਵੇਂ ਇੱਕ ਛੋਟੀ ਜਿਹੀ ਮੀਟਿੰਗ ਸੀ ਜੋ ਕਿ ਇੱਕ ਵਿਸ਼ਾਲ ਰੈਲੀ ਦਾ ਜੋ ਹੈ ਰੂਪ ਧਾਰਨ ਕਰ ਚੁੱਕੀ ਹੈ। ਸੋ ਬੰਟੀ ਭਾਈ ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਸਾਡੇ ਨਾਲ ਅਹ, ਬੰਟੀ ਸੀ ਵਲੈਤ ਜੀ, ਜੋ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦੇ ਕੋਆਰਡੀਨੇਟਰ ਨੇ। ਸੋ ਸਰ, ਕੀ ਕਹਿਣਾ ਚਾਹੁੰਦੇ ਹੋ, ਜੋ ਅੱਜ ਦੀ ਜੋ ਮੀਟਿੰਗ ਸੀ ਉਹ ਅਹ, ਵਿਸ਼ਾਲ ਰੈਲੀ ਦਾ ਜੋ ਰੂਪ ਧਾਰਨ ਕਰ ਚੁੱਕੀ ਹੈ ਔਰ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਇੱਕ ਬਹੁਤ ਜ਼ਰੂਰੀ ਵਿਸ਼ੇ ਦੇ ਉੱਤੇ ਅੱਜ ਅਸੀਂ ਇੱਕ ਕੈਂਪ ਲਾਇਆ ਸੀ ਯੂਥ ਦਾ ਔਰ ਪਾਸਟਰ ਸਾਹਿਬਾਨਾਂ ਦਾ, ਜਿਹਦੇ ਵਿੱਚ ਅਸੀਂ ਮਾਨਯੋਗ ਚੇਅਰਮੈਨ ਸਾਹਿਬ ਅ, ਜਤਿੰਦਰ ਗੌਰਵ ਜੀ ਨੂੰ ਬੁਲਾਇਆ, ਕਿਉਂਕਿ ਉਹ ਇੱਕ ਅ, ਨੌਜਵਾਨ ਆਈਕਨ ਬਣ ਗਏ ਆ ਪੰਜਾਬ ਦੇ ਅੰਦਰ। ਤੋ ਜਿਹੜਾ ਕੈਂਪ ਲਾਇਆ ਸੀ, ਇਹਦਾ ਮਕਸਦ ਸਾਡਾ ਸੀਗਾ ਜਿਹੜੇ ਨੌਜਵਾਨ ਅੱਜ ਕੱਲ੍ਹ ਡਰੱਗ ਐਡਿਕਟਡ ਹੋ ਗਏ ਆ ਜਾਂ ਡਰੱਗ ਸਮਗਲਿੰਗ ਦੇ ਵਿੱਚ ਚੱਲ ਪਏ ਜਾਂ ਜਿਹੜੇ ਡਰੱਗ ਪੈਡਲਰ ਬਣ ਰਹੇ ਆ, ਪਾਕਿਸਤਾਨ 'ਚ ਗੱਲਾਂ ਕਰ ਰਹੇ ਆ, ਬੰਬ ਬਲਾਸਟ ਕਰ ਰਹੇ ਆ, ਉਹਨਾਂ ਬੱਚਿਆਂ ਨੂੰ ਸੰਭਾਲਣ ਦੇ ਲਈ, ਉਹਨਾਂ ਨਾਲ ਡਿਸਕਸ ਕਰਨ ਵਾਸਤੇ ਅੱਜ ਦਾ ਇਹ ਕੈਂਪ ਲਾਇਆ ਸੀਗਾ। ਔਰ ਮੈਨੂੰ ਬੜੀ ਖੁਸ਼ੀ ਆ ਕਿ ਇਹਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਪਾਸਟਰ ਸਾਹਿਬਾਨਾਂ ਨੇ ਹਿੱਸਾ ਲਿਆ। ਔਰ ਕੱਲ੍ਹ ਸੰਡੇ ਆ ਤੇ ਸਾਡਾ ਜਿਹੜਾ ਮੈਸੇਜ ਆ ਕੱਲ੍ਹ ਡਿਲੀਵਰ ਹੋਣਾ ਵਾ ਔਰ ਘੱਟੋ ਘੱਟ ਲੱਖ ਡੇਢ ਲੱਖ ਬੰਦੇ ਤੱਕ ਕੱਲ੍ਹ ਮੈਸੇਜ ਜਾਊਗਾ। ਤੇ ਇਹ ਜਿਹੜੀ ਅਮ, ਚੱਲ ਰਹੀ ਹੈ ਮੁਹਿੰਮ ਕਮਿਊਨਿਟੀ ਦੇ ਖਿਲਾਫ, ਈਸਾਈ ਧਰਮ ਦੇ ਖਿਲਾਫ ਜਿਹੜੀ ਮੁਹਿੰਮ ਚੱਲਦੀ ਪਈ ਹੈ, ਇਹਨੂੰ ਠੱਲ ਜ਼ਰੂਰ ਪਵੇਗੀ। ਮੈਂ ਮਹਿਸੂਸ ਕਰਦਾ ਕਿ ਇਹੋ ਜਿਹੇ ਜਿਹੜੇ ਕੈਂਪ ਅਸੀਂ ਹੋਰ ਵੀ ਲਾਵਾਂਗੇ। ਅਸੀਂ ਹਰ ਜਗ੍ਹਾ ਤੇ ਜਾ ਕੇ ਇਸਦਾ ਪ੍ਰਚਾਰ ਕਰ ਰਹੇ ਹਾਂ, ਕਿਉਂਕਿ ਇੱਕ ਮਸੀਹ ਧਰਮ ਜਿਹੜਾ ਸ਼ਾਂਤੀ ਦਾ ਪ੍ਰਤੀਕ ਧਰਮ ਆ, ਪੀਸ ਲਵਿੰਗ ਲੋਕ ਆ ਅਸੀਂ। ਸਾਡੇ ਚਿਹਰੇ ਨੂੰ ਜਿਹੜਾ ਵਾ ਉਹ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਸਾਡੇ ਜਿਹੜੇ ਭੋਲੇ ਭਾਲੇ ਨੌਜਵਾਨ ਬੱਚੇ ਆ, ਜਿਨ੍ਹਾਂ ਨੂੰ ਕਈ ਚੀਜ਼ਾਂ ਦੀ ਸਮਝ ਨਹੀਂ ਆ, ਉਹਨਾਂ ਨੂੰ ਥੋੜ੍ਹੇ ਥੋੜ੍ਹੇ ਪੈਸੇ ਦਾ ਲਾਲਚ ਦੇ ਕੇ ਜਿਹੜਾ ਕੰਮ ਕੀਤਾ ਜਾ ਰਿਹਾ ਵਾ। ਤੇ ਬਹੁਤ ਸਾਰੀਆਂ ਮਜਬੂਰੀਆਂ ਵੀ ਹੈਗੀਆਂ ਸਾਡੇ 'ਚ, ਬੇਰੁਜ਼ਗਾਰੀ ਬੜੀ ਜ਼ਿਆਦਾ ਵਾ ਬੱਚਿਆਂ ਦੇ ਵਿੱਚ।
ਲੇਕਿਨ ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਬੱਚਿਆਂ ਨੂੰ ਸਮਝਾਉਣ ਦੀ ਔਰ ਇਸ ਦਲਦਲ ਤੋਂ ਬਾਹਰ ਕੱਢਣ ਦੀ ਕੋਸ਼ਿਸ਼ ਕਰ ਰਹੇ ਹਾਂ।
ਸੋ ਬਿਲਕੁਲ ਜੀ, ਜਿਸ ਤਰ੍ਹਾਂ ਕਿ ਤੁਸੀਂ ਸੁਣਿਆ, ਚੇਅਰਮੈਨ ਸਾਹਿਬ ਦਾ ਕਹਿਣਾ ਸੀ ਕਿ ਜੋ ਬੱਚੇ ਨੇ ਸੋ ਗਲਤ ਰਸਤੇ ਤੇ ਜਾ ਰਹੇ ਨੇ, ਸੋ ਉਹਨਾਂ ਨੂੰ ਵੀ ਦਲਦਲ ਦੇ ਵਿੱਚੋਂ ਬਾਹਰ ਕੱਢਣ ਲਈ ਉਹਨਾਂ ਨੇ ਵੀ ਮੈਸੇਜ ਲਗਾਇਆ ਹੈ, ਸੋ ਉਹਨਾਂ ਨੂੰ ਅਪੀਲ ਕੀਤੀ ਹੈ। ਸੋ ਮੇਰੇ ਨਾਲ ਸਹਿਯੋਗੀ ਮੇਰੇ ਪੱਤਰਕਾਰ ਅ, ਮਨਦੀਪ ਸੋਤਾ ਦੇ ਨਾਲ ਵਿਕਰਮ ਸਿੰਘ ਵਿੱਕੀ, Today Post Punjabi, ਅਜਨਾਲਾ।